ਸਤਿ ਸ੍ਰੀ ਅਕਾਲ ਜੀ ਸਾਰੇ ਹੀ ਮਿੱਤਰ ਦੋਸਤਾਂ ਨੂੰ। ਮੇਰਾ ਨਾਮ ਪ੍ਰਵੀਜ਼ ਖਾਨ, ਪਿੰਡ ਹੰਡਿਆਇਆ। ਮੇਰਾ ਸ਼ੁਰੂ ਤੋਂ ਹੀ ਇੱਕ ਸੁਪਨਾ ਸੀ ਕਿ ਮੈਂ ਆਪਣੇ ਪਿੰਡ ਹੰਡਿਆਇਆ ਦਾ, ਬਰਨਾਲੇ ਦਾ ਨਾਮ ਰੋਸ਼ਨ ਕਰ ਸਕਾਂ ਅਤੇ ਮੈਂ ਇੱਕ ਡਿਸੇਬਿਲਟੀ ਪਲੇਅਰ ਕ੍ਰਿਕਟ ਵੱਲੋਂ ਬਿਲੋਂਗ ਕਰ ਰਿਹਾ ਹੈਗਾ ਅਤੇ ਜਿਨ੍ਹਾਂ ਦੇ ਡੀ ਸੀ ਪੀ ਦੇ ਪ੍ਰਧਾਨ ਅਰੁਣ ਮੋਂਟੀ ਸਰ ਅਤੇ ਜਨਰਲ ਸਕੱਤਰ ਅਲੋਕ ਨਾਗਪਾਲ ਜੀ, ਜਿਨ੍ਹਾਂ ਦੇ ਮੇਰੇ 'ਤੇ ਭਰੋਸਾ ਕਰਕੇ ਇੱਕ ਵੱਡੇ ਟੂਰਨਾਮੈਂਟ ਲਈ ਮੈਨੂੰ ਤਿਆਰ ਕੀਤਾ ਅਤੇ ਇਹ ਟੂਰਨਾਮੈਂਟ ਸਾਡਾ ਅਕਤੂਬਰ ਦੇ ਮਹੀਨੇ ਵਿੱਚ ਉਦੈਪੁਰ, ਰਾਜਸਥਾਨ ਵਿਖੇ ਹੋ ਰਿਹਾ, ਜਿਸ ਵਿੱਚ ਪੂਰੇ ਭਾਰਤ ਦੀਆਂ ਚੌਵੀ ਟੀਮਾਂ ਭਾਗ ਲੈ ਰਹੀਆਂ ਹਨ। ਅਤੇ ਉਸ ਸੰਬੰਧ 'ਤੇ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਗਾ ਪਿੰਡ ਵਾਸੀਆਂ ਨੂੰ ਅਤੇ ਪੂਰੇ ਆਪਣੇ ਭਾਰਤ ਦੇ ਵਿੱਚ ਜਿੰਨੇ ਵੀ ਰਹਿ ਰਹੇ ਪੰਜਾਬ ਦੇ ਵਿੱਚ, ਕਿ ਸਾਡੇ ਮਾਲੀ ਸਹਾਇਤਾ ਕੀਤੀ ਜਾਵੇ, ਜਿਸ ਦੇ ਨਾਲ ਸਾਡੀ ਪ੍ਰੈਕਟਿਸ ਵੀ ਹੋ ਸਕੇ ਅਤੇ ਜਿਸ ਦੇ ਕਾਰਨ ਸਾਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਗਾ। ਉਦੈਪੁਰ ਟੂਰਨਾਮੈਂਟ ਪਹਿਲਾਂ ਪਹਿਲਾਂ ਖੇਡਣ ਤੋਂ ਪਹਿਲਾਂ ਅਸੀਂ ਨੌਰਥ ਜ਼ੋਨ ਹਰਿਆਣਾ ਜਾ ਰਹੇ ਹਾਂ, ਜਿਸ ਲਈ ਸਾਨੂੰ ਪ੍ਰੈਕਟਿਸ ਲਈ ਨਾ ਹੀ ਸਾਡੇ ਕੋਲ ਗਰਾਊਂਡ ਆ, ਨਾ ਹੀ ਸਾਨੂੰ ਲੋੜੀਂਦਾ ਕੋਈ ਸਮਾਨ ਆ, ਕਿੱਟ ਵਗੈਰਾ। ਅਸੀਂ ਅਪੀਲ ਕਰਦੇ ਹਾਂ ਕਿ ਸਾਡੀ ਉਹ ਮਾਲੀ ਸਹਾਇਤਾ ਕੀਤੀ ਜਾਵੇ, ਜਿਸ ਦੇ ਨਾਲ ਅਸੀਂ ਪੰਜਾਬ ਲੈਵਲ, ਇੰਡੀਆ ਲੈਵਲ ਤੋਂ ਵਰਲਡ ਲੈਵਲ ਤੱਕ ਖਿਡਾਰੀ ਖੇਡ ਸਕੇ ਅਤੇ ਜਿਸ ਦੇ ਨਾਲ ਨਾਲ ਹੋਰ ਖਿਡਾਰੀ ਵੀ ਪ੍ਰਭਾਵਿਤ ਹੋ ਕੇ ਅਤੇ ਸਾਡੀ ਗੇਮ ਵੱਲ ਆਉਣਗੇ ਅਤੇ ਨਸ਼ਿਆਂ ਤੋਂ ਵੀ ਦੂਰ ਉੱਠਣਗੇ। ਅਤੇ ਇਸ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਸਾਡੀ ਵੱਧ ਤੋਂ ਵੱਧ ਸਾਡੀ ਟੀਮ ਦੀ, ਮੇਰੀ ਅਤੇ ਮੇਰੇ ਪਿੰਡ ਵਾਸੀ ਨੂੰ ਖਾਸ ਕਰਕੇ ਮੈਂ ਬੇਨਤੀ ਕਰਦਾ ਕਿ ਮੇਰੀ ਵੱਧ ਤੋਂ ਵੱਧ ਸਹਾਇਤਾ ਕਰਨ।